ਇਕੱਠਾ ਹੋ ਕੇ ਰਵਾਨਾ ਹੁੰਦਾ ਹੋਇਆ। ਵੱਡੀ ਪੱਧਰ ਤੇ ਬੱਸਾਂ, ਲੋਕਾਂ ਦਾ ਵੱਡਾ ਉਤਸ਼ਾਹ ਮੋਰਚੇ ਵਿੱਚ, ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਲਈ ਮੂਨਕ ਤੋਂ ਇਕੱਠਾ ਹੋ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਸੰਗਰੂਰ ਦਾ,
ਬਿਲਕੁਲ ਨੇੜੇ ਰੱਖੋ।
ਜ਼ਿਲ੍ਹਾ ਸੰਗਰੂਰ ਦਾ ਕਾਫਲਾ।
ਜਾਣ ਦਿਓ ਬਾਈ, ਜਾਣ ਦਿਓ, ਸ਼ਾਬਾਸ਼, ਨਾਲ ਲਾ ਕੇ ਰੱਖੋ, ਨਾਲ। ਬਿਲਕੁਲ ਨਾਲ ਲਾ ਕੇ ਰੱਖੋ ਬੱਸਾਂ। ਖਿੱਚ ਕੇ ਰੱਖੋ ਬਾਈ, ਖਿੱਚ ਕੇ ਮਾੜਾ ਜਿਹਾ। ਜਾਣ ਦਿਓ, ਜਾਣ ਦਿਓ, ਨਾਲ ਲਾ ਕੇ ਰੱਖੋ। ਨਾਲ ਲਾ ਕੇ ਰੱਖੋ ਬਾਈ ਬੱਸਾਂ, ਬਿਲਕੁਲ ਨਾਲ। ਬਿਲਕੁਲ ਨਾਲ ਲਾ ਕੇ ਰੱਖੋ, ਨਾਲ ਵੀ ਲਾ ਕੇ। ਡਰਾਈਵਰ ਸਾਹਿਬ, ਬੱਸ ਬਿਲਕੁਲ ਨਾਲ ਲਾ ਕੇ ਰੱਖੋ, ਬਿਲਕੁਲ ਮੂੰਹ ਤੇ ਮੂੰਹ ਲਾ ਕੇ ਰੱਖੋ ਉੱਤੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ ਜ਼ਿਲ੍ਹਾ ਸੰਗਰੂਰ ਦਾ, ਜੋ ਦਿੱਲੀ ਵੱਲ ਨੂੰ ਕੱਲ੍ਹ ਨੂੰ 14 ਮਾਰਚ ਨੂੰ ਰਾਮਲੀਲਾ ਗਰਾਊਂਡ ਦੇ ਵਿੱਚ ਵੱਡੀ ਸੰਯੁਕਤ ਮੋਰਚੇ ਦੀ ਮਹਾਪੰਚਾਇਤ ਹੋਣ ਜਾ ਰਹੀ ਆ, ਉੱਥੇ ਜਾਂਦਾ ਹੋਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ ਦਿੱਲੀ ਵੱਲ ਨੂੰ ਰਵਾਨਾ। ਮੂਨਕ ਤੋਂ ਇਕੱਠਾ ਹੋ ਕੇ ਜ਼ਿਲ੍ਹਾ ਸੰਗਰੂਰ ਦਾ ਕਾਫਲਾ ਵੱਡੀ ਪੱਧਰ ਦੇ ਉੱਪਰ।
ਜੇਕਰ ਸਰਕਾਰ ਦੇ ਮਨ 'ਚ ਜਾਂ ਕਿਸੇ ਵੀ ਪਾਰਟੀ ਦੇ ਮਨ 'ਚ ਭੁਲੇਖਾ ਹੋਏਗਾ ਕਿ ਅਸੀਂ ਕਿਸਾਨਾਂ ਨੂੰ ਜਾਂ ਕਿਰਤ ਕਰਨ ਵਾਲੇ ਲੋਕਾਂ ਨੂੰ ਦਿੱਲੀ 'ਚ ਨਹੀਂ ਆਉਣ ਦਿੰਦੇ, ਤਾਂ ਅਸੀਂ ਮੰਨ ਲੈਂਦੇ ਹਾਂ ਕਿ ਦਿੱਲੀ ਤੁਹਾਡੀ, ਉਸ ਤੋਂ ਬਾਅਦ ਪਿੰਡ ਸਾਡੇ ਨੇ, ਪਿੰਡਾਂ 'ਚ ਵੜਨਾ ਮੁਸ਼ਕਲ।
ਨਾਲ ਲਾ ਕੇ ਰੱਖ ਲਿਆ, ਬਿਲਕੁਲ ਨਾਲ ਲਾ ਵੀ ਤੇਰੇ ਕਰਕੇ ਗਾਂ ਕਰੀ ਸਾਰੀ। ਨਾਲ ਲਾ ਕੇ ਰੱਖੋ, ਨਾਲ ਲਾ ਕੇ ਰੱਖੋ, ਇੱਕ ਦੂਜੇ ਦੇ ਉੱਤੇ। ਨਾਲ ਲਾ ਕੇ ਰੱਖੋ, ਇੱਕ ਦੂਜੇ ਦੇ ਉੱਤੇ।